ਅੱਜ ਲੋਹੜੀ ਦੇ ਤਿਉਹਾਰ ਦੀਆਂ ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੇ ਦੇਸ਼ ਵਾਸੀਆਂ ਨੂੰ, ਪੰਜਾਬੀਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਜੀ ਔਰ ਆਸ ਕਰਦੇ ਹਾਂ ਔਰ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਵੀ ਹਰ ਘਰੇ ਖੁਸ਼ੀ ਹੋਵੇ ਔਰ ਆਉਣ ਵਾਲਾ ਸਮਾਂ ਚੜ੍ਹਦੀ ਕਲਾ ਵਾਲਾ ਹੋਵੇ। ਅੱਜ ਬਟਾਲੇ ਦੇ ਸਿਵਲ ਹਸਪੀਟਲ ਵਿਖੇ ਪਹੁੰਚੇ ਹਾਂ ਔਰ ਮੈਨੂੰ ਮਾਣ ਨਾਲ ਖੁਸ਼ੀ ਹੋ ਰਹੀ ਹੈ ਔਰ ਇੰਨੀ ਗੱਲ ਕਹਿਣੀ ਪੈ ਰਹੀ ਹੈ ਮਾਣ ਨਾਲ ਵੀ ਅੱਜ ਲੋਹੜੀ ਦੇ ਤਿਉਹਾਰ ਦੇ ਦਿਨ ਅੱਜ ਸਰਕਾਰੀ ਹਸਪੀਟਲ ਦੇ ਵਿੱਚ ਜਿਹੜੀ ਲਿਫਟ ਦੀ ਕਮੀ ਸੀ, ਸਾਡੇ ਬਜ਼ੁਰਗ ਜਾਂ ਸਾਡੇ ਪੇਸ਼ੈਂਟ ਨੂੰ ਮੈਂ ਅਕਸਰ ਦੇਖਦਾ ਰਿਹਾ ਵੀ ਇਸ ਕਮੀ ਤੋਂ ਵਾਂਝੇ ਸੀ, ਅੱਜ ਉਹ ਲਿਫਟ ਦਾ ਜਿਹੜਾ ਉਦਘਾਟਨ ਕੀਤਾ ਹੈ, ਮਹੂਰਤ ਕੀਤਾ ਹੈ। ਉਸ ਤੋਂ ਬਾਅਦ ਅੱਖਾਂ ਵਾਸਤੇ ਜਿਹੜੇ ਸਾਡੇ ਪੇਸ਼ੈਂਟ ਨੂੰ ਬਾਰ-ਬਾਰ ਅੰਮ੍ਰਿਤਸਰ, ਬਾਹਰ ਦੇ ਹਸਪੀਟਲਾਂ 'ਚ ਜਾਣਾ ਪੈਂਦਾ ਸੀ, ਅੱਜ ਬਕਾਇਦਾ ਡਾਕਟਰ ਸਾਹਿਬਾਨ ਤੇ ਨਾਲ ਆਪਰੇਸ਼ਨ ਥੀਏਟਰ ਨਵਾਂ ਜਿਹੜਾ ਆਪਾਂ ਉਹਦਾ ਉਦਘਾਟਨ ਕੀਤਾ, ਜਿਹਦੇ ਕਰਕੇ ਸਾਡੇ ਲੋਕਾਂ ਨੂੰ ਹੁਣ, ਬਟਾਲੇ ਦੇ ਵਾਸੀਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ। ਅੱਖਾਂ ਦਾ ਆਪਰੇਸ਼ਨ ਜਿਹੜਾ ਉਹ ਹੁਣ ਸਰਕਾਰੀ ਹਸਪੀਟਲ ਦੇ ਵਿੱਚ ਹੀ ਹੋਊਗਾ, ਕਿਉਂਕਿ ਜਿਹੜੇ ਡਾਕਟਰ ਸਾਹਿਬਾਨ ਨੇ ਉਹ ਵੀ ਮਿਹਨਤੀ ਔਰ ਕੰਮ ਕਰਨ ਦੇ ਵਿੱਚ ਬੜਾ ਵਧੀਆ ਉਹ ਆਪਣੇ ਆਪ ਨੂੰ ਮਾਣ ਮਹਿਸੂਸ ਕਰਦੇ ਨੇ। ਨਾਲ ਦੇ ਨਾਲ ਐਕਸਰਾ ਮਸ਼ੀਨ ਜਿਹੜੀ ਹੈ ਉਹ ਰਹਿੰਦੀ ਸੀ, ਕਾਫੀ ਲੰਮੇ ਸਮੇਂ ਤੋਂ ਪੈਂਡਿੰਗ ਸੀ ਉਹ, ਪਰ ਉਹ ਵੀ ਜਿਹੜੀ ਐਕਸਰੇ ਦੀ ਮਸ਼ੀਨ ਅੱਜ ਉਹਦਾ ਵੀ ਉਦਘਾਟਨ ਜਿਹੜਾ ਕੀਤਾ।
ਤਾਂ ਸਾਰਾ ਹੀ ਅੱਜ ਬਟਾਲੇ ਵਾਸੀ ਤੇ ਸਾਰੇ ਦੇਸ਼ ਵਾਸੀਆਂ ਨੂੰ ਲੋਹੜੀ ਦੀਆਂ ਤੇ ਨਾਲ ਹੀ ਨਵੇਂ ਸਾਲ ਦੀਆਂ ਵੀ ਬਹੁਤ-ਬਹੁਤ ਜਿਹੜਾ ਵਧਾਈਆਂ ਨੇ। ਅੱਜ ਅਸੀਂ ਸਾਡੇ ਆਪਣੇ ਮਾਨਯੋਗ ਐਮਐਲਏ ਸਾਹਿਬ ਕਲਸੀ ਸਾਹਿਬ ਜੀ ਦੇ ਰਹਿਨੁਮਾਈ ਹੇਠ ਅੱਜ ਆਪਣੇ ਸਿਵਲ ਹਸਪਤਾਲ ਦੇ ਵਿੱਚ ਬਟਾਲੇ ਦੇ ਵਿੱਚ ਨਵੀਂ ਲਿਫਟ ਦਾ ਉਦਘਾਟਨ ਕੀਤਾ, ਜਿਹਦੇ 'ਚ ਬਹੁਤ ਸਾਰੇ ਹੈਂਡੀਕੈਪਡ ਤੇ ਬਜ਼ੁਰਗਾਂ ਨੂੰ ਉੱਪਰ ਨੀਚੇ ਆਉਣ ਦੀ ਪ੍ਰੋਬਲਮ ਆਉਂਦੀ ਸੀ ਔਰ ਇਹਨਾਂ ਦੀ ਬਦੌਲਤ ਜਿਹੜਾ ਉਹ ਅੱਜ ਸ਼ੁਰੂ ਹੋ ਗਈ ਹੈ, ਲੋਕਾਂ ਦੀ ਇਹ ਪ੍ਰੋਬਲਮ ਖਤਮ ਹੋ ਗਈ ਹੈ। ਦੂਸਰਾ, ਬੜੇ 14 ਸਾਲ ਤੋਂ ਇੱਥੇ ਕੋਈ ਆਈ ਵਾਲਾ ਕੋਈ ਡਾਕਟਰ ਵੀ ਨਹੀਂ ਸੀ, ਬੜੀ ਦੇਰ ਤੋਂ ਇਹ ਸਹੂਲਤ ਨਹੀਂ ਸੀ ਮਿਲ ਰਹੀ ਆਈ ਆਪਰੇਸ਼ਨ ਦੀ ਔਰ ਇਹ ਇਹਨਾਂ ਦੀ ਬਦੌਲਤ ਜਿਹੜੇ ਸਾਡੇ ਆਈ ਸਪੈਸ਼ਲਿਸਟ ਵੀ ਆ ਗਏ ਆ ਔਰ ਆਪਰੇਸ਼ਨ ਥੀਏਟਰ ਦੀ ਸ਼ੁਰੂਆਤ ਹੋ ਗਈ ਔਰ 8-9 ਕੇਸ ਕਰ ਵੀ ਚੁੱਕੇ ਆ ਆਈ ਦੇ। ਇਹਦੇ ਨਾਲ ਸਾਡੇ ਡਾਕਟਰ ਸਾਹਿਬ ਜਿਹੜੇ ਆਏ ਆ, ਬੜੇ ਐਕਸਪਰਟ ਡਾਕਟਰ ਆ, ਜਿਹੜਾ ਬਿਲਕੁਲ ਬਗੈਰ ਚੀਰੇ ਦੇ, ਬਗੈਰ ਅਨਸਥੀਸੀਆ ਦੇ, ਬਗੈਰ ਪੱਟੀ ਦੇ ਸਾਰਾ ਕੁਝ, ਜਿਹੜੇ ਸਵੇਰੇ ਆਪਰੇਸ਼ਨ ਤੋਂ ਬਾਅਦ ਪੱਟੀ ਕਰਕੇ ਘੁੰਮਦੇ ਰਹਿੰਦੇ, ਉਹ ਵੀ ਜ਼ਰੂਰਤ ਨਹੀਂ ਪਏਗੀ, ਸਿਰਫ ਐਨਕ ਲਾ ਕੇ ਹੀ ਉਹਨਾਂ ਦਾ ਜਿਹੜਾ ਕੰਮ ਚੱਲ ਜਾਏਗਾ। ਇਹਦੇ ਨਾਲ ਹੀ ਤੀਸਰਾ ਜਿਹੜਾ ਐਕਸਰੇ ਜਿਹੜਾ ਸਾਡਾ, ਉਹ ਨਵਾਂ ਜਿਹੜਾ ਐਕਸਰੇ ਹੈ, ਜਿਹੜਾ ਪਹਿਲਾਂ ਥੋੜ੍ਹਾ ਘੱਟ ਕੁਆਲਿਟੀ ਦਾ ਸੀ, ਹੁਣ ਜਿਹੜੇ ਨਵੇਂ ਆ ਗਏ ਆ, 300 MA ਦਾ ਆਇਆ ਹੈ, ਜਿਹਦੇ ਨਾਲ ਕੁਆਲਿਟੀ ਔਰ ਜਿਹੜੇ ਜਿਨ੍ਹਾਂ ਦੇ ਨਹੀਂ ਸੀ ਹੋ ਰਹੇ ਐਕਸਰੇ ਕੁਛ, ਉਹ ਜਿਹੜੇ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਹੋਣਗੇ ਔਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ। ਹਰ ਦਵਾਈ ਜਿਹੜੀ ਹੈ ਆਲਮੋਸਟ ਸਾਰੀ ਇੱਥੇ ਅਵੇਲੇਬਲ ਹੈ, ਜਿਹੜੀ ਨਹੀਂ ਹੈਗੀ ਡਾਕਟਰ ਸਾਹਿਬ ਸਾਡੇ ਐਸਐਮਓ ਡਾਕਟਰ ਮਨਿੰਦਰ ਇਸ ਚੀਜ਼ ਨੂੰ ਬੜਾ ਧਿਆਨ ਦੇ ਨਾਲ ਸਾਰਾ ਕੁਝ ਅਬਜ਼ਰਵ ਕਰ ਰਹੇ ਆ ਔਰ ਅਸੀਂ ਵੀ ਲਗਾਤਾਰ ਇਹਦੇ ਨਾਲ ਅਸੀਂ ਕੰਟੈਕਟ 'ਚ ਰਹਿੰਦੇ ਹਾਂ ਔਰ ਬਟਾਲੇ ਸਿਵਲ ਹਸਪਤਾਲ ਦੇ ਲਈ ਸਾਡਾ ਵੀ ਜਿਹੜਾ ਆਪਣਾ ਧਿਆਨ ਜਿਹੜਾ ਰਹਿੰਦਾ ਵੀ ਇੱਥੇ ਬਹੁਤ ਵੱਡਾ ਕਸਬਾ ਹੈ, ਬਹੁਤ ਵੱਡਾ ਸ਼ਹਿਰ ਹੈ, ਗੁਰਦਾਸਪੁਰ ਦਾ ਤਕਰੀਬਨ ਸਭ ਤੋਂ ਵੱਡਾ ਸ਼ਹਿਰ ਹੈ ਦੂਸਰਾ, ਅੱਜ ਧੀਆਂ ਦੀ ਲੋਹੜੀ ਨੂੰ ਵੀ ਸੈਲੀਬ੍ਰੇਟ ਕੀਤਾ ਜਾ ਰਿਹਾ ਔਰ ਮੇਰੀ ਸਾਰੇ ਜਿਹੜੇ ਹੈਗੇ ਆ ਦੇਸ਼ ਵਾਸੀਆਂ ਨੂੰ ਵੀ ਤੇ ਜਿਹੜੇ ਬਟਾਲਾ ਨਿਵਾਸੀਆਂ ਨੂੰ ਇਹ ਬੇਨਤੀ ਹੈ ਕਿ ਆਪਣੀ ਧੀਆਂ ਨੂੰ ਅਸੀਂ ਜਿਹੜਾ ਵਾ ਕਿਸੇ ਨਾਲੋਂ ਘੱਟ ਨਾ ਸਮਝੀਏ। ਧੀਆਂ ਜਿਹੜੀਆਂ ਇੱਕ ਇੱਕ ਸਾਡੀਆਂ ਜਿਹੜੀਆਂ ਜਿੱਦਾਂ ਇੱਕ ਗੁਲਾਬ ਹੈ, ਜਿੱਦਾਂ ਦੂਸਰੇ ਖੁਸ਼ਬੂਦਾਰ ਪਲਾਂਟ ਹੈ, ਇੱਦਾਂ ਹੀ ਖੁਸ਼ਬੂ ਫੈਲਾਉਂਦੀਆਂ ਔਰ ਘਰ ਦਾ ਇਹ ਪਿੱਲਰ ਹੁੰਦੀਆਂ। ਇਹਨਾਂ ਨੂੰ ਅਸੀਂ ਪੜ੍ਹਾਈਏ ਤਾਂ ਕਿ ਇਹ ਦੇਸ਼ ਦਾ ਜਿਹੜਾ ਆਪਣੇ ਭਵਿੱਖ ਨੂੰ ਜਿਹੜਾ ਸਵਾਰ ਸਕਣ ਔਰ ਆਪਣੇ ਨਾਲ ਨਾਲ ਜਿਹੜੀ ਧੀ ਹੁੰਦੀ ਹੈ, ਪੜ੍ਹੀ ਜਿਹੜੀ ਹੁੰਦੀ ਹੈ, ਉਹ ਸਾਰੇ ਪਰਿਵਾਰ ਨੂੰ ਜਿਹੜਾ ਉਹ ਅੱਗੇ ਵਧਾਉਂਦੀ ਹੈ। ਸੋ ਮੇਰੀ ਇਹੋ ਹੀ ਸਾਰਿਆਂ ਨੂੰ ਬੇਨਤੀ ਹੈ ਵੀ ਧੀਆਂ ਨੂੰ ਵੀ ਜਿਹੜਾ ਅਸੀਂ ਵੱਧ ਤੋਂ ਵੱਧ ਮਾਨ ਸਨਮਾਨ ਦਈਏ, ਕੋਈ ਵੀ ਕਿਸੇ ਕਿਸਮ ਦੀ ਇਹਨਾਂ ਨੂੰ ਮੁਸ਼ਕਲ ਨਾ ਆਉਣ ਦਈਏ, ਵੱਧ ਤੋਂ ਵੱਧ ਇਹਨਾਂ ਨੂੰ ਪੜ੍ਹਾਈਏ ਤਾਂ ਕਿ ਇਹ ਵੀ ਆਪਣਾ ਜਿਹੜਾ ਵਾ ਪਰਿਵਾਰ ਨੂੰ ਵਧਾ ਸਕਣ, ਪਰਿਵਾਰ ਦਾ ਨਾਂ ਉੱਚਾ ਕਰ ਸਕਣ, ਕਿਉਂਕਿ ਇਹਨਾਂ ਦੇ ਨਾਲ ਹੀ ਜਿਹੜਾ ਵਾ ਜਿੱਦਾਂ ਘਰ 'ਚ ਪਹਿਲੀ ਧੀ ਦਾ ਪੈਦਾ ਹੁੰਦਾ ਤੇ ਕਹਿੰਦੇ ਲਕਸ਼ਮੀ ਦਾ ਵਾਸ ਹੋਇਆ। ਸੋ ਇਹ ਵੀ ਲਕਸ਼ਮੀ ਹੀ ਸਾਡੇ ਘਰ ਦੇ ਵਿੱਚ ਆਉਂਦੀ ਹੈ ਔਰ ਇਹਦੇ ਨਾਲ ਹੀ ਸਾਰਾ ਕੁਝ ਸਾਡਾ ਅੱਗੇ ਤਰੱਕੀ ਜਿਹੜੀ ਹੈ ਪਰਿਵਾਰ ਦੀ ਹੁੰਦੀ ਹੈ। ਇਹਨਾਂ ਗੱਲਾਂ ਨੇ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ।